ਢਿੱਲੋਂ ਸਾਹਿਬ, ਕੱਲ ਮੀਟਿੰਗ ਹੋਈ ਸੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨਗੀ ਦੇ ਹੇਠ,
ਜੀ।
ਸਮੁੱਚੀ ਲੀਡਰਸ਼ਿਪ ਹਾਜ਼ਰ ਸੀ,
ਜੀ।
ਕੋਈ ਮਤਭੇਦ ਨਹੀਂ ਸੀਗੇ, ਕਮਿਊਨੀਕੇਸ਼ਨ ਗੈਪ ਕਹਿ ਸਕਦੇ ਆਪਾਂ ਇਹਨੂੰ, ਕਿਉਂਕਿ ਹਰ ਲੀਡਰ ਮਹਿਸੂਸ ਕਰਦਾ ਸੀ ਕਿ ਇਸ ਅਕਾਲੀ ਦਲ ਨਾਲ ਲੱਖਾਂ ਲੋਕਾਂ ਨੇ ਭਾਵਨਾ ਜੁੜੀਆਂ ਹੋਈਆਂ ਨੇ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਾਬਿਆ ਹੋਣ ਤੇ ਅਕਾਲੀ ਦਲ ਹੈ ਤੇ ਲੱਖਾਂ ਲੋਕਾਂ ਦੇ ਭਾਵਨਾ ਜੁੜੀਆਂ ਤੇ ਹਰ ਵਿਅਕਤੀ ਦੇ ਕੋਲ ਵੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਤੇ ਫਰਜ਼ ਵੀ ਬਣਦਾ ਹੈ ਕਿ ਉਹਨਾਂ ਭਾਵਨਾ ਦੇ ਅਨੁਕੂਲ ਆਪਾਂ ਕੰਮ ਕਾਰ ਕਰੀਏ। ਜਿਹੜਾ ਕਮਿਊਨੀਕੇਸ਼ਨ ਗੈਪ ਸੀ ਉਹਨੂੰ ਘਟਾ ਕੇ ਆਪਾਂ ਇਕਜੁੱਟਤਾ ਨਾਲ ਅੱਗੇ ਵਧੀਏ। ਇਹ ਡਾਕੂਮੈਂਟ ਤਿਆਰ ਹੈ, ਸਬ ਕਮੇਟੀ ਦੇ ਰੂਬਰੂ ਭੇਜਤਾ ਤੇ ਉਹਨਾਂ ਨੇ ਬੜੀ ਜਲਦੀ ਉਹਨੂੰ ਕਰਕੇ ਜਨਵਰੀ ਦੇ ਵਿੱਚ ਅਸੀਂ ਉਹਦੇ ਵਿੱਚ ਉਹ ਰਿਲੀਜ਼ ਕਰਨਾ ਜੀ ਵਿਜ਼ਨ ਡਾਕੂਮੈਂਟ।
ਬੜੇ ਉਮੀਦਾਂ ਨਾਲ ਇਹ ਬਣਾਈ ਗਈ ਸੀ ਪਾਰਟੀ। ਜਦੋਂ ਬਣੀ ਸੀ ਬੜਾ ਉਤਸ਼ਾਹ ਸੀ ਲੋਕਾਂ ਵਿੱਚ ਤੇ ਕਈ ਵੱਡੇ ਲੀਡਰ ਵੀ ਸ਼ਾਮਲ ਹੋਏ ਅਕਾਲੀ ਦਲ ਦੇ ਇਸ ਪਾਰਟੀ ਵਿੱਚ, ਪਰ ਉਸ ਤੋਂ ਬਾਅਦ ਕੁਝ ਜ਼ਿਆਦਾ ਉਤਸ਼ਾਹ ਦੇਖਣ ਨੂੰ ਨਹੀਂ ਮਿਲਿਆ, ਖਾਸ ਕਰਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਵੋਟਾਂ ਵਿੱਚ ਵੀ ਨਹੀਂ ਖੜੇ ਹੋਏ।
ਪਰ ਇਹ ਵੀ ਨਵੀਂ ਪਾਰਟੀ ਹੈ, ਢਾਂਚਾ ਹੁਣ ਨਹੀਂ ਆਇਆ ਹੋਇਆ ਸੀਗਾ, ਉਸ ਕਰਕੇ ਸਾਰੇ ਲੜੇ ਆ ਬੰਦੇ ਤੇ ਜਿੱਥੇ ਲੜਿਆ ਸੰਗਤ ਨੇ ਬਹੁਤ ਵਧੀਆ ਉਹਨੂੰ ਹੁੰਗਾਰਾ ਦਿੱਤਾ ਤੇ ਸਹਿਯੋਗ ਦਿੱਤਾ ਸੰਗਤ।
ਜੀ।
ਮੈਂ ਫਿਰ ਦੁਹਰਾ ਦਿਆਂ ਕਿ ਪੰਥ ਦੀਆਂ ਭਾਵਨਾਵਾਂ ਦੀ ਪਾਰਟੀ ਹੈ ਤੇ ਉਹ ਗੁਰੂ ਮਹਾਰਾਜ ਕਿਰਪਾ ਕਰੂ, ਚੜ੍ਹਦੀ ਕਲਾ ਹੀ ਬਖਸ਼ੂਗਾ ਇਸ ਵਾਰ।
ਦੋਸਤੋ, ਬੜੇ ਲੰਬੇ ਸਮੇਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵਿੱਚ ਇੱਕ ਬਦਲਾਅ ਆਇਆ, ਇੱਕ ਨਵਾਂ ਅਕਾਲੀ ਦਲ, ਅਕਾਲੀ ਦਲ ਪੁਨਰ ਸੁਰਜੀਤ ਇਹ ਹੋਂਦ ਦੇ ਵਿੱਚ ਆਇਆ, ਜਿਹਦੇ ਪ੍ਰਧਾਨ ਨੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਬੜੀਆਂ ਆਸਾਂ ਮਲਾਰਾਂ ਦੇ ਨਾਲ ਇਹ ਹੋਂਦ ਵਿੱਚ ਆਇਆ ਸੀ, ਲੋਕਾਂ ਨੂੰ ਆਸ ਬਹੁਤ ਸੀ, ਲੇਕਿਨ ਕੁਝ ਵਿਚਾਰਕ ਮਤਭੇਦਾਂ ਤੋਂ ਬਾਅਦ ਇਹਨਾਂ ਦੇ ਵਿੱਚ ਮਤਭੇਦ ਆ ਗਏ। ਲੇਕਿਨ ਕੱਲ੍ਹ ਇੱਕ ਮੀਟਿੰਗ ਹੋਈ ਹੈ ਇਹਨਾਂ ਦੇ ਸੀਨੀਅਰ ਆਗੂਆਂ ਦੀ, ਦੂਜਿਆਂ ਦੀ, ਉਹਦੇ ਵਿੱਚ ਜਿਹੜੀ ਆਸ ਦੀ ਕਿਰਨ ਜਾਪੀ ਹੈ ਕਿ ਇਹ ਮੁੜ ਕੇ ਆਪਣਾ ਉਹਨੂੰ ਸੁਰਜੀਤ ਕਰਨ ਲੱਗੇ ਨੇ ਔਰ ਜਿਹੜੇ ਜਿਹੜੇ ਵਿਅਕਤੀ ਜਿਨ੍ਹਾਂ ਦੀਆਂ ਭੂਮਿਕਾਵਾਂ ਸੀ ਉਹਨਾਂ ਸਾਰਿਆਂ ਨੂੰ ਮੁੜ ਕੇ ਇੱਕੋ ਮੰਚ ਤੇ ਲਿਆਉਣ ਵਾਲੇ ਪਾਸੇ ਤੁਰੇ ਹੈ। ਸੋ ਸਾਡੇ ਨਾਲ ਹੈ ਇਸ ਵੇਲੇ ਸਰਦਾਰ ਸਤਵਿੰਦਰ ਸਿੰਘ ਟੌਹੜਾ, ਮੈਂਬਰ SGPC, ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ ਤੇ ਅੱਗੇ ਫਿਰ ਟਿਵਾਣਾ ਸਾਹਿਬ ਉਹਨਾਂ ਦੇ ਨਾਲ। ਟੌਹੜਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕੱਲ੍ਹ ਦੀ ਮੀਟਿੰਗ ਦਾ ਥੋੜ੍ਹਾ ਜਿਹਾ ਸਾਨੂੰ ਵੇਰਵਾ ਦੱਸੋ ਵੀ ਕੀ ਲੋੜ ਪੈਗੀ। ਬਹੁਤ ਸਾਰੇ ਵਿਚਾਰਕ ਮਤਭੇਦਾਂ ਦੇ ਨਾਲ ਜਿਵੇਂ ਮਨਪ੍ਰੀਤ ਸਿੰਘ ਇਆਲੀ, ਕਈ ਹੋਰ ਆਗੂ, ਆਪਾਂ ਨਾਂ ਨਹੀਂ ਲੈਂਦੇ, ਉਹ ਥੋੜ੍ਹੇ ਜਿਹੇ ਪਾਸੇ ਜੇ ਹੋਏ ਲੱਗਦੇ ਆ ਤੇ ਇੱਕ ਤੁਹਾਡਾ ਵਿਜ਼ਨ ਡਾਕੂਮੈਂਟ ਵੀ ਸੀ, ਉਹਦੇ ਬਾਰੇ ਸਾਨੂੰ ਥੋੜ੍ਹੀ ਜਿਹੀ ਵਿਸਥਾਰ ਚ ਦੱਸ ਦਿਓ, ਫਿਰ ਅਗਲੇ ਸਵਾਲ ਟਿਵਾਣਾ ਸਾਹਿਬ ਪੁੱਛਣਗੇ।
ਢਿੱਲੋਂ ਸਾਹਿਬ, ਕੱਲ ਮੀਟਿੰਗ ਹੋਈ ਸੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨਗੀ ਦੇ ਹੇਠ।
ਜੀ।
ਸਮੁੱਚੀ ਲੀਡਰਸ਼ਿਪ ਹਾਜ਼ਰ ਸੀ।
ਜੀ।
ਕੋਈ ਮਤਭੇਦ ਨਹੀਂ ਸੀਗੇ, ਕਮਿਊਨੀਕੇਸ਼ਨ ਗੈਪ ਕਹਿ ਸਕਦੇ ਆਪਾਂ ਇਹਨੂੰ।
ਜੀ।
ਕਿਉਂਕਿ ਹਰ ਲੀਡਰ ਮਹਿਸੂਸ ਕਰਦਾ ਸੀ ਕਿ ਇਸ ਅਕਾਲੀ ਦਲ ਨਾਲ ਲੱਖਾਂ ਲੋਕਾਂ ਦੇ ਭਾਵਨਾ ਜੁੜੀਆਂ ਹੋਈਆਂ ਨੇ।
ਜੀ।
ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਾਬਿਆ ਹੋਣ ਤੇ ਅਕਾਲੀ ਦਲ ਹੈ ਤੇ ਲੱਖਾਂ ਲੋਕਾਂ ਦੇ ਭਾਵਨਾ ਜੁੜੀਆਂ ਤੇ ਹਰ ਵਿਅਕਤੀ ਨੇ ਕੋਲ ਵੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਤੇ ਫਰਜ਼ ਵੀ ਬਣਦਾ ਹੈ ਕਿ ਉਹਨਾਂ ਭਾਵਨਾ ਦੇ ਅਨੁਕੂਲ ਆਪਾਂ ਕੰਮਕਾਰ ਕਰੀਏ, ਜਿਹੜਾ ਕਮਿਊਨੀਕੇਸ਼ਨ ਗੈਪ ਸੀ ਉਹਨੂੰ ਘਟਾ ਕੇ ਆਪਾਂ ਇਕਜੁੱਟਤਾ ਨਾਲ ਅੱਗੇ ਵਧੀਏ।
ਜੀ।
ਦੂਸਰੀ ਗੱਲ ਸੀ ਵਿਜ਼ਨ ਡਾਕੂਮੈਂਟ ਦੀ। ਵਿਜ਼ਨ ਡਾਕੂਮੈਂਟ ਤਿਆਰ ਹੈ, ਸਬ ਕਮੇਟੀ ਦੇ ਰੂਬਰੂ ਭੇਜਤਾ ਤੇ ਉਹਨਾਂ ਨੇ ਬੜੀ ਜਲਦੀ ਉਹਨੂੰ ਕਰਕੇ ਜਨਵਰੀ ਦੇ ਅਸੀਂ ਉਹਦੇ ਵਿੱਚ ਉਹ ਰਿਲੀਜ਼ ਕਰਨਾ ਜੀ ਵਿਜ਼ਨ ਡਾਕੂਮੈਂਟ।
ਜੀ ਟੌਹੜਾ ਸਾਹਿਬ, ਬੜੇ ਉਮੀਦਾਂ ਨਾਲ ਇਹ ਬਣਾਈ ਗਈ ਸੀ ਪਾਰਟੀ। ਜਦੋਂ ਬਣੀ ਸੀ ਬੜਾ ਉਤਸ਼ਾਹ ਸੀ ਲੋਕਾਂ ਵਿੱਚ ਤੇ ਕਈ ਵੱਡੇ ਲੀਡਰ ਵੀ ਸ਼ਾਮਲ ਹੋਏ ਅਕਾਲੀ ਦਲ ਦੇ ਇਸ ਪਾਰਟੀ ਵਿੱਚ, ਪਰ ਉਸ ਤੋਂ ਬਾਅਦ ਕੁਝ ਜ਼ਿਆਦਾ ਉਤਸ਼ਾਹ ਦੇਖਣ ਨੂੰ ਨਹੀਂ ਮਿਲਿਆ, ਖਾਸ ਕਰਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਵੋਟਾਂ ਵਿੱਚ ਵੀ ਨਹੀਂ ਖੜੇ ਹੋਏ। ਇਸ ਬਾਰੇ ਕੀ ਕਹਿਣਾ?
ਦੇਖੋ, ਇਹ ਕਿਤੇ ਨਾ ਕਿਤੇ ਕਮੀ ਤਾਂ ਰਹੀ ਹੈ, ਇਹ ਤਾਂ ਅਸੀਂ ਖੁੱਲ੍ਹੇ ਦਿਲ ਨਾਲ ਸਵੀਕਾਰ ਕਰਦੇ ਹਾਂ ਪਰ ਇਹ ਵੀ ਨਵੀਂ ਪਾਰਟੀ ਹੈ, ਢਾਂਚਾ ਹੁਣ ਨਹੀਂ ਆਇਆ ਹੋਇਆ ਸੀਗਾ, ਉਸ ਕਰਕੇ ਸਾਰੇ ਲੜੇ ਆ ਬੰਦੇ ਤੇ ਜਿੱਥੇ ਲੜਿਆ ਸੰਗਤ ਨੇ ਬਹੁਤ ਵਧੀਆ ਉਹਨੂੰ ਹੁੰਗਾਰਾ ਦਿੱਤਾ ਤੇ ਸਹਿਯੋਗ ਵੀ ਦਿੱਤਾ ਸੰਗਤ।
ਜੀ। ਜੀ। ਜੀ।
ਮੈਂ ਫਿਰ ਦੁਹਰਾ ਦਿਆਂ ਕਿ ਪੰਥ ਦੀਆਂ ਭਾਵਨਾਵਾਂ ਦੀ ਪਾਰਟੀ ਹੈ ਤੇ ਉਹ ਗੁਰੂ ਮਹਾਰਾਜ ਕਿਰਪਾ ਕਰੂ, ਚੜ੍ਹਦੀ ਕਲਾ ਹੀ ਬਖਸ਼ੂਗਾ ਇਸ ਪਾਰਟੀ।
ਜੀ। ਜੀ ਟੌਹੜਾ ਸਾਹਿਬ, ਅੱਗੇ ਕੋਈ ਪਲਾਨ ਹੈ ਕਿਸੇ ਪਾਰਟੀ ਨਾਲ ਗੱਠਜੋੜ ਦਾ ਜਾਂ 2027 ਦੀਆਂ ਚੋਣਾਂ ਲੜਨ ਬਾਰੇ?
ਗੱਲ ਇਹ ਹੈ ਜੀ, ਜਦੋਂ ਗੁਰੂ ਦੀ ਕਿਰਪਾ ਹੋ ਗਈ, ਅਸੀਂ ਸੰਗਤ ਦੀਆਂ ਭਾਵਨਾ ਅਨੁਸਾਰ ਉਸ ਰਾਹ ਤੇ ਚੱਲ ਪਏ, ਫਿਰ ਮੈਂ ਨਹੀਂ ਮਹਿਸੂਸ ਕਰਦਾ ਵੀ ਕਿਤੇ ਗੱਠਜੋੜ ਦੀ ਲੋੜ ਪੈਣੀ ਹੈ।
ਜੀ।
ਜੇ ਉਹ ਮੌਕੇ ਤੇ ਵੇਖਾਂਗੇ, ਪਰ ਮੈਂ ਸਮਝਦਾ ਜਦੋਂ ਅਸੀਂ ਆਪ ਹੀ ਇੰਨੇ ਮਜ਼ਬੂਤ ਹੋ ਗਏ, ਗੁਰੂ ਨੇ ਸੰਗਤ ਦੀ ਜਿਹੜੀ ਭਾਵਨਾ ਹੈ ਉਹਦੇ ਅਨੁਸਾਰ ਅਸੀਂ ਤੁਰ ਪਏ, ਫਿਰ ਸਾਨੂੰ ਲੋੜ ਨਹੀਂ ਪੈਣੀ ਇਹਨਾਂ ਗੱਲਾਂ ਦੀ। ਬਾਕੀ ਸਮੇਂ ਅਨੁਸਾਰ ਆਪਾਂ ਇਹ ਵੀ ਨਹੀਂ ਕਹਿ ਸਕਦੇ, ਇਹ ਸਮੇਂ ਅਨੁਸਾਰ ਜਿਹੜੇ ਉਸ ਮੌਕੇ ਵਿਚਾਰੇ ਜਾਣਗੇ।
ਟੌਹੜਾ ਸਾਹਿਬ, ਇੱਕ ਇਹ ਦੱਸਿਓ, ਜਿਹੜੇ ਕੁਝ ਆਗੂ ਪਹਿਲਾਂ ਬਹੁਤ ਸਰਗਰਮ ਸੀ, ਇਸ ਵੇਲੇ ਉਹ ਸਰਗਰਮੀ ਨਜ਼ਰ ਨਹੀਂ ਆ ਰਹੀ, ਕਈ ਤਾਂ ਘਰਾਂ 'ਚ ਬੈਠੇ ਜਾਂ ਕਿਤੇ ਹੋਰ ਹੈ।
ਜੀ ਜੀ
ਕੱਲ੍ਹ ਦੀ ਮੀਟਿੰਗ ਦੇ ਵਿੱਚ ਕੀ ਤੁਸੀਂ ਉਹਨਾਂ ਨੂੰ ਨਾਲ ਲਿਆਉਣ ਵਾਸਤੇ, ਜਿਵੇਂ ਸਭ ਤੋਂ ਵੱਡਾ ਮਨਪ੍ਰੀਤ ਸਿੰਘ ਇਆਲੀ ਨੇ ਜਿਹੜਾ ਬਿਆਨ ਦਿੱਤਾ, ਮੇਰਾ ਖਿਆਲ ਉਹ ਪਾਰਟੀ ਦੇ ਨਿਯਮਾਂ ਦੇ ਅਨੁਕੂਲ ਨਹੀਂ ਸੀ, ਕਹਿੰਦੇ ਮੇਰਾ ਤਾਂ ਪਾਰਟੀ ਨਾਲ ਸੰਬੰਧ ਹੀ ਨਹੀਂ, ਜਦ ਕਿ ਉਹਨਾਂ ਨੇ ਆਪ ਮੈਂਬਰਸ਼ਿਪ ਲਈ।
ਜੀ, ਨਹੀਂ ਨਹੀਂ
ਇਹਦੇ ਬਾਰੇ ਜਿਹੜੇ ਮਤਲਬ ਇਸ ਵੇਲੇ ਮੀਟਿੰਗਾਂ 'ਚ ਨਜ਼ਰ ਨਹੀਂ ਆਉਂਦੇ, ਸਾਨੂੰ ਨਹੀਂ ਪਤਾ ਕਿਉਂ ਨਹੀਂ ਆਉਂਦੇ, ਉਹਦੇ ਬਾਰੇ ਕੋਈ ਕੀਤਾ?
ਨਹੀਂ, ਕੋਈ ਇਸ ਤਰ੍ਹਾਂ ਦੀ ਢਿੱਲੋਂ ਸਾਹਿਬ ਗੱਲਬਾਤ ਕੋਈ ਨਹੀਂ ਸੀਗੀ।
ਹਾਂਜੀ।
42 ਸਾਲ ਦੀ ਲੜਾਈ ਬੜੀ ਸਖਤ ਸੀ ਉੱਥੇ, ਤੇ ਉਹ ਲੜਾਈ ਉਹਨੇ ਪੰਥ ਦੇ ਨੁਮਾਇੰਦੇ ਤੌਰ ਤੇ ਲੜੀ ਹੈ ਤੇ ਉਹਦੇ ਵਿੱਚ ਉਹਨੇ ਸਮੁੱਚੇ ਪੰਥ ਤੋਂ ਸਹਿਯੋਗ ਲਿਆ ਤੇ ਮਹਾਰਾਜ ਦੀ ਕਿਰਪਾ ਨਾਲ ਉਹਦੀ ਝੋਲੀ ਜਿੱਤ ਵੀ ਪਈ ਹੈ ਇਆਲੀ ਸਾਹਿਬ ਦੀ।
ਜੀ। ਜੀ।
ਇਆਲੀ ਸਾਹਿਬ ਉਸ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ ਤੇ ਜਿਹਨੇ ਇਹ ਅਕਾਲੀ ਦਲ ਹੋਂਦ ਵਿੱਚ ਲਿਆਂਦਾ ਭਰਤੀ ਕਰਕੇ, ਉਹਨਾਂ ਦਾ ਉਹਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਹ ਤੋਂ ਪਰੇ ਨਹੀਂ ਹੋ ਸਕਦੇ ਕਦੇ।
ਜੀ। ਜੀ।
ਇਹ ਸੰਗਤ ਦੀਆਂ ਭਾਵਨਾਵਾਂ ਨੇ, ਨਾ ਕਿ ਕਿਸੇ ਵਿਅਕਤੀਆਂ ਦਾ ਇਕੱਠ ਹੈ।
ਜੀ।
ਤੇ ਕੋਈ ਵੀ ਵਿਅਕਤੀ, ਕੋਈ ਲੀਡਰ ਸੰਗਤ ਦੀਆਂ ਭਾਵਨਾ ਦੇ ਖਿਲਾਫ ਨਹੀਂ ਜਾ ਸਕਦਾ। ਇਆਲੀ ਸਾਹਿਬ ਸਤਿਕਾਰਯੋਗ ਨੇ ਤੇ ਉਹ ਸਾਡੇ ਨਾਲ ਹੀ ਨੇ ਤੇ ਨਾਲ ਹੀ ਰਹਿਣਗੇ।
ਤੇ ਜਿਹੜੇ ਹੋਰ ਵੀ ਕੁਝ ਨਜ਼ਰ ਨਹੀਂ ਆਉਂਦੇ, ਉਹਨਾਂ ਨੂੰ ਮੁੜ ਕੇ ਪਾਰਟੀ ਦੀ ਮੁੱਖ ਮਤਲਬ ਨਾਲ ਲਿਆਉਣ ਵਾਸਤੇ, ਜਿਵੇਂ ਤੁਸੀਂ ਸ਼ੁਰੂਆਤ 'ਚ ਕਿਹਾ ਕਿ ਇਹ ਕੋਈ ਅੱਡ ਨਹੀਂ ਹੈਗਾ, ਕਿਤੇ ਕਿਤੇ ਕਮਿਊਨੀਕੇਸ਼ਨ ਗੈਪ ਹੈ, ਮਤਲਬ ਉਹ ਜਿਹੜੇ ਆਗੂ ਨਜ਼ਰ ਪਹਿਲਾਂ ਨਹੀਂ ਆਉਂਦੇ, ਪਹਿਲਾਂ ਬਹੁਤ ਸਰਗਰਮ ਸੀ, ਉਹਨਾਂ ਨੂੰ ਵੀ ਲਿਆਉਣ ਵਾਸਤੇ ਕੋਈ ਉਪਰਾਲਾ ਪਾਰਟੀ ਨੇ ਕੋਈ ਕਮੇਟੀ ਬਣਾਈ ਹੈ ਜਾਂ ਕੀ ਹੈ?
ਕੱਲ੍ਹ ਫੈਸਲਾ ਹੋਇਆ ਜੀ, ਸਮੁੱਚੀ ਲੀਡਰਸ਼ਿਪ ਦਾ ਇਹ ਵਿਚਾਰ ਸੀ ਵੀ ਜਿੱਥੇ ਕਮਿਊਨੀਕੇਸ਼ਨ ਗੈਪ ਉਹਨੂੰ ਖਤਮ ਕਰੋ, ਏਕੇ ਨਾਲ ਲੜੋ।
ਜੀ।
ਤੇ ਉਹ ਲੀਡਰ ਸਾਹਿਬਾਨ ਵੀ ਜਿਹੜੇ ਹੈਗੇ ਸਾਡੇ ਆਪਣੇ ਨੇ, ਸਾਡੀ ਗੱਲਬਾਤ ਚੱਲਦੀ ਹੈ, ਉਹ ਕੋਈ ਰੁੱਸ ਕੇ ਨਹੀਂ ਘਰੇ ਬੈਠਿਆ ਹੈਗਾ।
ਜੀ।
ਜਿਹੜੀ ਕਮਿਊਨੀਕੇਸ਼ਨ ਖਤਮ ਕਰਾਂਗੇ ਜੀ, ਤੇ ਜਨਵਰੀ ਦੇ ਮਹੀਨੇ ਤੁਹਾਨੂੰ ਸ਼ੁਰੂਆਤ ਦੇ ਵਿੱਚ ਹੀ ਦਿਖ ਜੂ ਵੀ ਪਾਰਟੀ ਬੜੀ ਚੜ੍ਹਦੀ ਕਲਾ ਸੰਗਤ ਵਿੱਚ ਜਾ ਰਹੀ ਹੈ।
ਜੀ।
ਸੰਗਤ ਦੀਆਂ ਭਾਵਨਾ ਅਨੁਸਾਰ ਅਸੀਂ ਕੰਮ ਕਰਕੇ, ਗੁਰੂ ਤੋਂ ਆਸ਼ੀਰਵਾਦ ਲੈ ਕੇ, ਸੰਗਤ ਦਾ ਆਸ਼ੀਰਵਾਦ ਲੈ ਕੇ ਪੰਜਾਬ ਔਰ ਪੰਜਾਬ ਦੇ ਲਈ ਲੜਾਂਗੇ।
ਤੇ ਜਿਹੜਾ ਤੁਸੀਂ ਵਿਜ਼ਨ ਡਾਕੂਮੈਂਟ ਦੇਣਾ, ਉਹਦੀ ਕੋਈ ਡੇਟ ਫਿਕਸ ਕਰਤੀ ਹੈ ਜੀ?
ਜਨਵਰੀ ਦੇ ਵਿੱਚ ਸਾਰਾ ਕੁਝ ਸਾਡਾ ਹੋ ਜਾਣਾ ਜੀ। ਅਸੀਂ ਵਿਜ਼ਨ ਡਾਕੂਮੈਂਟ ਤੋਂ ਬਾਅਦ ਹੀ ਸਰਗਰਮੀ ਹੋਣੀ ਹੈ ਪਾਰਟੀ ਦੀ।
ਅੱਛਾ
ਇੱਕ ਵਿਜ਼ਨ ਲੈ ਕੇ ਜਾਵਾਂਗੇ ਵੀ ਪਾਰਟੀ ਕੀ, ਵੀ ਅਸੀਂ ਪਾਰਟੀ ਕੀ ਕਰੂਗੀ। ਅਸੀਂ ਟਰੁੱਥ ਕਮਿਸ਼ਨ ਆ ਜਿਹੜਾ, ਉਹਦੀ ਵੀ ਸਚਾਈ ਲੋਕਾਂ ਅੱਗੇ ਲਿਆਵਾਂਗੇ, ਜਿਹੜੀ ਬੇਅੰਤ ਕਾਲੇ ਦੌਰ ਵਿੱਚ ਸਿੱਖ ਨੌਜਵਾਨ ਖੂਨ ਦੀ ਹੋਲੀ ਖੇਡੀ ਗਈ ਹੈ, ਉਹ ਵੀ ਅਸੀਂ ਅੱਗੇ ਸੰਗਤ ਦੇ ਕਮਿਸ਼ਨ ਦੀ ਸਚਾਈ ਲੈ ਕੇ ਆਵਾਂਗੇ।
ਜੀ।
ਮਹਾਰਾਜ ਦੇ ਜਿਹੜੇ ਦੋਸ਼ੀਆਂ ਨੂੰ ਸਜ਼ਾਵਾਂ ਦੀ ਵੀ ਗੱਲ ਚੱਲੂਗੀ।
ਜੀ।
ਕਹਿਣ ਦਾ ਵੀ ਜੋ ਪੰਥ ਦੇ ਮਸਲੇ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤੇ, ਉਹਨਾਂ ਲਈ ਲੜਾਂਗੇ, ਜੂਝਾਂਗੇ। ਤੇ ਇੱਥੇ ਪੰਥਕ ਰਾਜਨੀਤੀ ਹੋਊਗੀ, ਨਿੱਜੀ ਰਾਜਨੀਤੀ ਜਿਹੜੀ ਕਰੀ ਜਾਊਗੀ। ਪੰਥ ਲਈ, ਪੰਥ ਪ੍ਰਸਤੀ ਲਈ, ਪੰਥ ਦੀ ਚੜ੍ਹਦੀ ਕਲਾ ਦੀ ਰਾਜਨੀਤੀ ਹੋਊਗੀ, ਬੰਦਿਆਂ ਦੀ ਰਾਜਨੀਤੀ ਨਹੀਂ ਹੋਊਗੀ ਇਸ ਪਾਰਟੀ
ਜੀ। ਇਹ ਮੰਨ ਲਈਏ ਕਿ ਜਿਹੜੀ ਅਗਲੇ ਮਹੀਨੇ 14 ਜਨਵਰੀ ਨੂੰ ਮਾਘੀ ਦਾ ਸ਼ੁਭ ਤਿਉਹਾਰ ਆ ਰਿਹਾ ਹੈ ਔਰ ਉਹਦੇ ਵਿੱਚ ਟੁੱਟੀ ਗੰਢੀ ਜੋੜਨ ਦਾ ਕੰਮ, ਉਦੋਂ ਜਿਹੜੇ ਬਦਾਵਾ ਦੇ ਗਏ ਸੀ ਗੁਰੂ ਸਾਹਿਬ ਨੂੰ, ਉਹਨਾਂ ਇਸੇ ਕਰਕੇ ਤਾਂ ਉਹ ਖਿਦਰਾਣੇ ਦੀ ਢਾਬ ਨੂੰ ਮੁਕਤਸਰ ਸਾਹਿਬ ਦੇ ਵਿੱਚ ਟੁੱਟੀ ਗੰਢੀ ਕਹਿੰਦੇ ਆ ਕਿ ਕੋਈ ਸਮਾਗਮ ਤੁਸੀਂ 14 ਜਨਵਰੀ ਮਾਘੀ ਦੇ ਉੱਤੇ ਤਾਂ ਨਹੀਂ ਕਰਨ ਜਾ ਰਹੇ?
ਜੀ। ਜੀ
ਕੋਈ ਹੈ ਇਸ ਤਰ੍ਹਾਂ ਦਾ ਪਲਾਨ?
ਵਿਚਾਰ ਦੀ ਨਾ ਜੀ, ਕੋਈ ਫੈਸਲਾ ਨਹੀਂ ਹੋਇਆ ਹਾਲੇ।
ਜੀ।
ਅਸੀਂ ਪਾਰਟੀ ਤੁਹਾਨੂੰ ਜਨਵਰੀ ਦੇ ਮਹੀਨੇ ਤੁਹਾਨੂੰ ਦਿਖੂਗੀ ਪਾਰਟੀ ਪੂਰੀ ਸਰਗਰਮ ਹੋਈ।
ਜੀ।
ਜੀ ਟੌਹੜਾ ਸਾਹਿਬ, ਬੜੀ ਵਡਮੁੱਲੀ ਜਾਣਕਾਰੀ ਦਿੱਤੀ। ਜਿਵੇਂ ਕਿ ਤੁਸੀਂ ਸੁਣਿਆ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਇਸ ਪਾਰਟੀ ਦਾ ਗਠਨ ਹੋਇਆ, ਜਿਸ ਵਿੱਚ ਕਈ ਵੱਡੇ ਅਕਾਲੀ ਲੀਡਰ, ਕਈ ਹੋਰ ਪਾਰਟੀਆਂ ਦੇ ਲੀਡਰ ਵੀ ਸ਼ਾਮਲ ਹੋਏ। ਹਾਲਾਂਕਿ ਇਸ ਪਾਰਟੀ ਵਿੱਚ ਕੁਝ ਅਸਮੰਜਸ ਬਣਿਆ ਹੋਇਆ, ਕਈ ਲੀਡਰ ਕਹਿੰਦੇ ਨੇ ਕਿ ਅਸੀਂ ਪਾਰਟੀ ਵਿੱਚ ਹਾਂ, ਕਈ ਲੀਡਰ ਕਹਿੰਦੇ ਨੇ ਕਿ ਅਸੀਂ ਪਾਰਟੀ ਵਿੱਚ ਨਹੀਂ ਹਾਂ। ਤੇ ਹੁਣ ਸਤਵਿੰਦਰ ਸਿੰਘ ਟੌਹੜਾ ਵੱਲੋਂ ਵੱਡੀ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਜਨਵਰੀ ਵਿੱਚੋਂ ਵੱਡੇ ਫੈਸਲੇ ਲੈਣਗੇ ਤੇ ਪਾਰਟੀ ਦੀ ਅਗਲੀ ਰਣਨੀਤੀ ਤੈਅ ਕਰਨਗੇ, ਜਿਸ ਤੋਂ ਬਾਅਦ ਇਹ ਪਤਾ ਲੱਗੇਗਾ ਕਿ ਪਾਰਟੀ ਕਿਸ ਤਰ੍ਹਾਂ ਕਰਨ ਜਾ ਰਹੀ ਹੈ, ਜਾਂ ਉਹ ਗੱਠਜੋੜ ਕਰੇਗੀ ਜਾਂ ਨਹੀਂ ਕਰੇਗੀ, 2027 ਵਿੱਚ ਕਿੱਦਾਂ ਚੋਣ ਲੜੇਗੀ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।